ਚੱਲ ਯਾਰ, ਜਦੋਂ ਬਈ ਰਾਜੂ ਸੇਠ ਨੇ ਵੀ ਨਹੀਂ ਮੋੜੀ ਆਪਣੀ ਗੱਲ, ਹਨਾ ਵੀ।
ਹੈ ਹੁਣ ਸੌ ਰੁਪਏ ਪਿੱਛੇ ਕਿਹਨੂੰ
ਉਹਦਾ ਵਾਰੀ ਵਾਰੀ ਤੂੰ ਦਸ ਵਾਰੀ ਫੋਨ ਕਰ।
ਫੋਨ ਬੰਦ ਕਰ ਹੁਣ, ਹੁਣ ਨਹੀਂ ਕਿਸੇ ਨੂੰ ਵੀ ਪੁੱਛਣਾ।
ਹੋ ਗਿਆ ਬਾ? ਪੈਸੇ ਗਿਣ, ਪੈਸੇ ਗਿਣ, ਪੈਸੇ ਗਿਣ।
ਪੈਸੇ ਕਿਹੜਾ ਦੇ।
ਪੈਸੇ ਗਿਣ ਤੂੰ, ਹੁਣ ਪੁੱਛਣਾ ਪੈ ਫੋਨ ਬੰਦ ਕਰ।
ਸੌ ਰੁਪਏ ਪਿੱਛੇ ਪੁੱਛਣ ਲੱਗ ਪਿਆ ਤੂੰ।
ਹੋ ਗਿਆ ਕਿ ਨਹੀਂ?
ਜੇ ਸਰਗਾਈ ਤੇਰੀ ਆ ਫੜ ਫਿਰ ਪੰਜ ਸੌ ਹੋਰ
ਹੈ
ਤੈਨੂੰ ਪੰਜ ਸੌ ਹੋਰ ਵੀ ਦਿੰਨੇ ਆ। ਪਿੰਡ ਕਿਹੜਾ ਸੀ ਬਾਈ ਆਪਣਾ?
ਬਣ ਗਈ।
ਵੜਿਆਂ।
ਪਿੰਡ ਦਾ ਕੋਈ ਲਿਖ ਲਓ ਹੁਣ।
ਆ ਫੋਨ ਲੈ ਲਾ ਆਪਦਾ ਭਰਾਵਾ, ਫੇਰ ਆਖੇਗਾ ਬੱਕਰੇ ਦਾ ਮੁੱਲ ਦਾ ਫੋਨ ਲੈ ਲਾ।
ਹੁਣ ਗੱਲ ਕਰ ਲਾ।
ਹੁਣ ਹੁਣ ਗੱਲ ਕਰ ਲਾ। ਠੀਕ ਆ, ਖੁਸ਼ ਆ ਹੁਣ?
ਬਾਅਦ ਚ ਨਹੀਂ ਨਹੀਂ ਬਾਅਦ ਚ ਕਰੀ ਗੱਲ, ਪੈਸੇ ਗਿਣ ਲੈ।
ਹੂੰ, ਲਿਖਾਈ ਕਰਾ ਦੀਆਂ।
ਪੈਸੇ ਕਿੰਨਾ
ਲਿਖਾਈ ਤਾਂ ਕੋਈ ਨਹੀਂ, ਏਡੀ ਗੱਲ ਵੀ ਨਹੀਂ, ਏਡਾ ਬੰਦਾ ਝੋਟਾ ਯਾਰ ਇਹ।
ਹਾਂ ਲੈ ਵੀ ਰਾਜੂ ਨੂੰ ਦਵਾ ਦਾ ਆਪਾਂ ਬੱਕਰਾ ਆਹ, ਤੇ ਬੱਕਰਾ ਤੁਹਾਨੂੰ ਵਿਖਾ ਦਿੰਨੇ ਆ ਸਾਢੇ ਦਸ ਹਜ਼ਾਰ ਦੇ ਵਿੱਚ।
ਫਿਰ ਬਾਊ ਨੂੰ ਪੰਜ ਸੌ ਪਾਇਆ, ਇਹਨੂੰ ਸੌ ਪਾਉਣਾ।
ਆਹ ਬੱਕਰਾ ਦੋਸਤੋ, ਖਾਰੇ ਬੱਕਰਾ ਮੰਡੀ ਤੇ।
ਕਿ ਥੱਕ ਗਿਆ।
ਯਾਰ ਬਾਈ ਜੇ ਮੰਨ ਕੇ ਚੱਲ ਨਾ ਉਹ ਕਰਨਾ
ਚੱਕ।
ਉਧਰ ਦਿੰਦੇ ਆ
ਹਾਂ, ਉਧਰ ਸੇਠ ਨੂੰ। ਸੇਠ ਜੀ ਖੁਸ਼ ਹੋਣਾ?
ਦੋ ਸੌ ਮੈਨੂੰ ਦੇ ਦੇ ਬਾਊ।
ਖੁਸ਼ ਹੀ ਖੁਸ਼ ਆ ਜੋ ਹੋ ਗਿਆ ਜੀ। ਚੱਲ ਇਹਦਾ ਕਿ ਮੰਡੀ ਦਾ ਮਾਨ ਕਿ ਚੱਲ
ਉਸ ਬੱਕਰੀ ਦਾ ਵੀ ਮੰਨ ਲਾ ਦੋ
ਹਾਂ
ਲੈਣਾ ਤਾਂ ਹੈ ਨਹੀਂ ਸੀ ਆਪਾਂ ਕੁਝ।
ਸੌ, ਤੈਨੂੰ ਛੇ ਹਜ਼ਾਰ ਦਵਾ ਦਿੰਦਾ।
ਚਲੋ ਠੀਕ ਹੈ ਜੀ।
ਚੱਲ
ਆ ਫੜ, ਦਵਾ ਦਿੰਦਾ।
ਪੈਸੇ ਗਿਣਾ ਦੇ ਕਰੇ, ਕੋਈ ਨਹੀਂ।
ਹਾਂ
ਹਾਂ ਕੋਈ ਨਹੀਂ, ਕੋਈ ਨਹੀਂ, ਇਹ ਵੀ ਮਾਮਾ ਮੇਰਾ, ਤੈਨੂੰ ਪਤਾ।
ਚੱਲ ਮਾਮਾ
ਮੇਰੀ ਗੱਲ ਸੁਣ, ਇੱਧਰ ਝਾਕ, ਇੱਧਰ ਝਾਕ। ਆ ਲੈ, ਇਹ ਮੰਨ ਕੇ ਚੱਲ ਯਾਰ, ਇਹਨੂੰ ਕਾਲੇ ਦੋ ਬੱਕਰੀਆਂ ਦਵਾਈਆਂ, ਇੱਕ ਪੱਠ ਇੱਕ ਸੂਣ ਵਾਲੀ ਬੱਕਰੀ।
ਠੀਕ ਹੈ,
ਨੌ ਹਜ਼ਾਰ ਦਾ ਸੌਦਾ ਹੋਇਆ, ਲਿਖਾਈ ਆਪਦੀ ਆਪਦੀ।
ਠੀਕ ਹੈ,
ਵੀ ਮੰਨ ਕੇ ਚੱਲ ਪੰਜ ਹਜ਼ਾਰ ਰੁਪਈਆ ਇਹਨੂੰ ਦੇਤਾ ਤੇ ਚਾਰ ਹਜ਼ਾਰ ਰੁਪਈਆ ਦਾ ਦੇ ਦਿਆਂਗੇ ਅੱਜ ਭਲਕੀ ਜਦੋਂ ਵੀ ਮੰਨ ਕੇ
ਦੇ ਦੇ।
ਨਹੀਂ ਨਹੀਂ, ਇਹ ਮੰਡੀ ਤੇ
ਚੱਲ ਚੱਲ ਆਉਂਦੀ ਮੰਡੀ ਤੇ ਦੇ ਦਿਆਂਗੇ। ਠੀਕ ਹੈ, ਬਸ ਠੀਕ ਹੈ ਨਾ।
ਠੀਕ ਆ, ਠੀਕ ਆ। ਬੱਕਰੀਆਂ ਕਿਹੜੀਆਂ ਕਿੱਥੇ ਵਿਖਾ ਦੇਣ।
ਉਹ ਵਿਖਾ ਦੇ ਦੋਨੇ।
ਲੈ ਵੀ ਪਰਵਿੰਦਰ ਨੂੰ ਆਹ ਬੱਕਰੀਆਂ ਦਵਾਂਗਾ, ਇੱਕ ਆ ਕਾਲੀ ਜੀ ਤੇ ਇੱਕ ਉਹ।
ਇੱਕ ਆਹ ਦੇਖੋ
ਕਿੰਨੇ ਦੀ ਆ?
ਇਹ ਬਈ ਦੂਜਾ ਮੈਨੂੰ ਇਹ ਦੱਸ, ਇਹ ਸੂਣ ਵਾਲੀਆਂ ਕਿਵੇਂ ਆ?
ਗਲ ਮੜ ਗਏ। ਓਏ ਉਰੇ ਆ, ਕਾ ਕਿਹਨੇ ਵੇਚੀਆਂ ਮੇਰੇ ਕੋਲ? ਉਰੇ
ਆ ਵੇਚੀਆਂ ਬਈ।
ਉਰੇ ਆਈ ਕਰ ਮੜਾ ਜਾ।
ਕਿਉਂ ਬਾਈ?
ਓ ਯਾਰ ਆ ਉਰੇ ਆ ਮੜਾ ਯਾਰ।
ਆ ਜਾ ਜੱਸੂ ਨਾ ਆ ਜਾ ਯਾਰ।
ਇਹ ਦੂਜਾ ਸੂਣ ਵਾਲੀਆਂ ਕਿਵੇਂ ਆ?
ਕਿ ਹੁਣ ਤੂੰ ਤਾਂ ਡੀਸੀ ਬਣਿਆ ਫਿਰਦਾ।
ਨਹੀਂ ਯਾਰ ਕਿੱਥੇ ਵਿਚਾਰਾ ਪਰ
ਇਹ ਹੁਣ ਸੂਣ ਵਾਲੀਆਂ
ਸੂਣ ਵਾਲੀਆਂ
ਆ ਹੋਰ ਕੀ ਆ,
ਦੋਵੇਂ ਆ ਤਾਂ ਮੈਨੂੰ ਪਤਾ ਸੂਣ ਵਾਲੀ ਆ।
ਪਰਲੀ ਵੀ ਗੱਭਣਾ ਗੱਭਣਾ ਪਰਲੀ।
ਥਣ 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 ਚੱਲਦੇ ਆ।
ਠੀਕ ਆ ਬਈ। ਲੈ ਵੀ ਦੋਸਤੋ, ਆ ਦੋਵਾਂ ਦਾ ਸੌਦਾ ਹੈ ਚਾਰ ਹਜ਼ਾਰ ਆਉਂਦੀ ਮੰਡੀ ਦੇ ਨਾ।
ਉਹ ਬਾਈ ਬੱਕਰੇ ਵਾਲਾ ਕਿੱਧਰ ਗਿਆ?
ਪੰਜ ਹਜ਼ਾਰ ਦੇ ਦਾ ਤੇ ਚਾਰ ਹਜ਼ਾਰ ਨੂੰ ਇਸ ਮੰਡੀ ਦੀ ਦੇਣਾ।
ਆ ਜਾ ਪੁਰਾ, ਜਾਂ ਤੂੰ ਵੀ ਪੈਸੇ ਲੈ ਲੈ ਬਈ ਆਪਦੇ।
ਠੀਕ ਆ ਬਈ,
ਜੇ ਕੋਈ ਬਾਈ ਚਾਂਸ ਅਗਲੇ ਨੂੰ ਲੋੜ ਪੈ ਜੇ ਫੇਰ ਮੈਂ ਦੇ
ਆ ਲੈ
ਓਕੇ।
ਵਾਜੀ ਲੈ ਤੂੰ ਖੜਾ।
ਚਾਰ ਪੰਜ ਛੇ, ਠੀਕ ਹੈ, ਲਿਖਾਈ ਤੇਰੀ ਆ ਗਈ, ਤੇਰਾ ਛੇ ਹਜ਼ਾਰ ਰੁਪਇਆ ਬੱਕਰੇ ਦਾ ਆ ਗਿਆ।
ਬੱਕਰੇ ਵਾਲੇ ਪੈਸੇ ਆ ਗਏ,
ਰਾਜੂ ਵਾਲੇ ਆ
ਬੱਕਰੇ ਵਾਲੇ
ਕੱਢ ਦਲਾਲੀ ਮੇਰੀ,
ਗਏ, ਰਾਜੂ ਵਾਲੇ ਆ ਗਏ।
ਦਲਾਲੀ ਮੇਰੀ
ਅੱਲਾ ਭਾਈ ਦਾ ਨਹੀਂ ਯਾਰ, ਤੂੰ ਤਾਂ ਸਾਥ
ਉਹ ਨਹੀਂ ਲੈਂਦੇ, ਨਹੀਂ ਲੈਂਦੇ, ਸਾਡੀ ਮੰਡੀ ਦਾ ਰਿਕਾਰਡ, ਅਸੀਂ ਦਲਾਲੀ ਨਹੀਂ ਲੈਂਦੇ।
ਕਮਾਲ ਹੋ ਗਈ ਤੁਹਾਡੇ ਵਾਲੀ ਯਾਰ। ਉਹ ਦਲਾਲੀ ਨਹੀਂ ਲੈਂਦੇ ਸੀ, ਤੂੰ ਆਖਦਾ ਲੈ ਫੜ ਮੈਂ
ਹਾਂ, ਇਹਦਾ ਚੌੜ ਕਰਦੇ ਆ। ਲੈ ਵੀ ਦੋਸਤੋ, ਇਹ ਆ ਬੱਕਰੇ ਦੇ ਆਏ ਆ ਪੈਸੇ, ਇੱਥੇ ਖੜਾ ਸੀਗਾ।
ਆ ਆ ਰਿਹਾ। ਇਹ ਬਰਬਰੀ ਦਵਾਇਆ ਬਾਈ ਨੂੰ ਜਿਹੜਾ ਆਪਾਂ ਆਇਆ ਸੀਗਾ ਸੰਗੂ ਧੌਣ ਤੋਂ। ਠੀਕ ਆ ਬਾਈ, ਖੁਸ਼ ਆ ਬਾਈ?
ਤੇਰੇ ਕਿਹੜੇ ਬੱਕਰੇ ਆ?
ਠੀਕ ਆ। ਲੈ ਬਈ, ਵੜਿੰਗਾਂ ਵਾਲੇ ਮੁੰਡੇ ਤੋਂ ਦਵਾਤਾ ਇਹ ਬੱਕਰਾ।
ਚੱਲਦੇ ਬਾਊ ਜੀ ਬੱਕਰੇ ਆਪਣੇ।
ਉਹ ਕਿਉਂ ਬਾਈ? ਹੈਲੋ, ਇਹ ਕਿੰਨੇ ਦਾ ਬੱਕਰਾ ਆਇਆ ਸੀ?
ਇਹ ਬਾਹਰ ਬੂਰ ਤਾਂ ਨਹੀਂ ਛੱਡਦਾ ਤੂੰ?
ਹਾਂ,
ਜਿਹੜਾ ਬੱਕਰਾ ਇਹਨੇ ਮੰਨ ਕੇ ਚੱਲ ਛੇ ਹਜ਼ਾਰ।
ਬਾਹਰ ਛੱਡਦਾ ਤੂੰ ਇਹ? ਆਪਣਾ ਮਾਲ ਵੇਖ ਕਿੱਥੇ ਰਲਾਈ
ਛੇ ਹਜ਼ਾਰ ਦਾ ਤੇ ਲਿਖਾਈ
ਹਾਂ, ਲਿਖਾਈ ਕੀਤੀ ਸੀ ਉਹਦੀ, ਤਰਦਾ ਛੇ ਹਜ਼ਾਰ ਦੇਣਾ ਹੀ, ਲਿਖਾਈ ਵੀ ਉਹਦੀ ਬਸ।
ਜਾ ਇੱਥੇ ਸਾਹਮਣੇ ਦੀਦਾ ਤਾਂ ਨਹੀਂ ਫਿਰ ਘਰੇ ਲੈ ਚੱਲਾਂਗੇ।
ਬਸ ਠੀਕ ਆ ਬਈ।
ਕਿੱਥੇ ਦੇਖ
ਓਏ ਆਪਣੀ ਪੱਠ ਮਸਲਾ ਤੇ ਆਪ ਆਪਣੀ ਕਿਨਾ ਪੈਸੇ ਯਾਰ
ਹੋ ਗਿਆ ਸੌਦਾ, ਹੋ ਗਿਆ।
ਦਿੰਦਾ ਪੈਸੇ ਤਾਂ ਪੈਸੇ ਤਾਂ ਦਿੰਦਾ।
ਉਹ ਪਰ ਵੀਡੀਓ ਚ ਗਿਣਾ ਦਈਏ ਬਈ,
ਉਹ ਤਾਇਆ ਦੋਸਤੋ, ਇਹ ਵੀ ਦੋਸਤੋ ਯੂਪੇ ਨੂੰ ਦਵਾਈ ਆਪਾਂ ਬੱਕਰੇ ਦੋ ਬੱਕਰੇ ਵਿਖਾ ਦਿੰਨੇ ਆ ਤੁਹਾਨੂੰ ਇੱਕ ਵਾਰੀ। ਬਾਈ ਪੈਸੇ ਗਣਾਈ ਜਾਂਦਾ।
ਵੀਡੀਓ 'ਚ ਪੈਸੇ ਗਿਣਾ ਦਿਓ ਤੇ ਦੋ ਸੌ ਲਿਖਾਈ ਰਹਿ ਗਈ ਜੁੱਪੇ ਨਹੀਂ
ਆ ਜਾ ਛੱਪੋ ਸ਼ੋਰ ਨੂੰ ਫੜਾ
ਸਾਡੇ
ਫੜਾ ਦੇ ਸ਼ੋਰ ਨੂੰ।
ਦਸ ਹਜ਼ਾਰ, ਦਸ ਹਜ਼ਾਰ ਦੇ ਵਿੱਚ ਬਾਈ ਲਿਖਾਈ ਇਹਦੀ ਸੀਗੀ ਯੂਪੇ ਆਪਦੀ ਆਪਦੀ ਸੀ।
ਲਿਖਾਈ ਆਪਦੀ ਆਪਦੀ ਬਈ।
ਠੀਕ ਆ। ਲੈ ਵੀ ਦੋਸਤੋ, ਆਹ ਬੱਕਰੇ ਆ ਤੁਹਾਨੂੰ ਵਿਖਾ ਦਿੰਨੇ। ਇੱਕ ਆਹ ਬੱਕਰਾ, ਇੱਕ ਆਹ ਬੱਕਰਾ ਕਾਲਾ, ਦੋਵੇਂ ਬੱਕਰੇ ਆ ਦਸ ਹਜ਼ਾਰ ਦੇ ਵਿੱਚ, ਲਿਖਾਈ ਆ ਆਪੋ ਆਪਣੀ ਆ। ਉਹ ਮੁੰਡਾ ਆਇਆ ਸੀ ਵੜਿੰਗਾਂ ਤੋਂ ਤੇ ਯੂਪੇ ਮੱਲਣ ਵਾਲੇ ਨੂੰ ਆਪਾਂ ਬੱਕਰੇ ਦਵਾਤੇ ਆ।
ਠੀਕ ਹੈ।
ਠੀਕ ਆ ਬਾਈ, ਓਕੇ।